ਗੱਲ ਕਰਨੀ ਆ ਇੱਕ ਬਾਬੇ ਬਾਰੇ। ਇੱਕ ਬਾਬਾ ਹੋਰ ਉੱਠ ਖੜਿਆ। ਬਾਬੇ ਤਾਂ ਪਹਿਲਾਂ ਹੀ ਬਹੁਤ ਸੀ। ਬਾਬਿਆਂ ਨੇ ਤਾਂ ਪਹਿਲਾਂ ਹੀ ਪੰਜਾਬ ਦਾ ਬਹੁਤ ਘਾਣ ਕੀਤਾ, ਭੋਲੇ ਭਾਲੇ ਲੋਕਾਂ ਦੀ ਲੁੱਟ ਕੀਤੀ ਆ। ਇਹ ਪੰਜਾਬ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ, ਸਾਡਾ ਗੁਰੂ ਸਿੱਖਾਂ ਦੀ ਧਰਤੀ ਆ। ਤੇ ਇੱਥੇ ਇੱਕ ਬਾਬਾ ਉੱਠ ਖੜਿਆ, ਕਹਿੰਦਾ ਜੀ ਮੇਰੇ 32 ਦੰਦ ਆ, ਮੁੰਡੇ ਵੀ ਦਿੰਦਾ ਹੈ, ਬੋਲ ਵੀ ਪੂਰੇ ਹੁੰਦੇ ਆ 32 ਦੰਦਾਂ ਦੇ ਵਿੱਚੋਂ, ਕਹਿੰਦਾ ਜਿਹੜੇ ਮੈਂ ਕੱਢ ਦਿਆਂ। ਤੇ ਮੇਰਾ ਕਹਿਣ ਦਾ ਮਤਲਬ ਆਪਦਾ ਰੁਜ਼ਗਾਰ ਚਲਾਉਣ ਨੂੰ ਫਿਰਦਾ, ਆਪਦਾ ਧੰਦਾ ਚਲਾਉਣ ਨੂੰ ਫਿਰਦਾ, ਭੋਲੇ ਭਾਲੇ ਲੋਕਾਂ ਦੀ ਲੁੱਟ ਕਰਨ ਨੂੰ ਫਿਰਦਾ। ਮੈਂ ਨਾਂ ਵੀ ਲੈ ਦਿੰਦਾ, ਕੋਈ ਇਹਦੇ ਚ ਉਹ ਨਹੀਂ। ਉਹ ਮੋਟਾ ਜਿਹਾ ਮੁੰਡਾ ਜਿਹੜਾ ਪੌਡਕਾਸਟਾਂ ਤੋਂ ਮਸ਼ਹੂਰ ਹੋਇਆ ਸੀ, ਸਾਰੇ ਸੁਣਦੇ ਸੀ ਉਹਦੀਆਂ ਭੋਲੀਆਂ ਭਾਲੀਆਂ ਗੱਲਾਂ, ਦੇਸੀ ਜੱਟ ਪੁਣੇ ਵਾਲੀਆਂ ਗੱਲਾਂ, ਪਿੰਡਾਂ ਵਾਲਾ ਲਹਿਜਾ ਸਭ ਨੂੰ ਪਸੰਦ ਆਉਂਦਾ ਸੀ, ਸਾਰੇ ਸੁਣਦੇ ਸੀ, ਸਾਰਿਆਂ ਨੇ ਅੱਗੇ ਦੀ ਅੱਗੇ ਸਾਂਝਾ ਕਰਕੇ ਮਸ਼ਹੂਰ ਵੀ ਕੀਤਾ। ਮੈਂ ਆਪ ਖੁਦ ਵੀ ਵੀਡੀਓ ਬਣਾਈ ਹੈ ਸ਼ੁਰੂ ਦੇ ਵਿੱਚ, ਬਾਅਦ ਦੇ ਵਿੱਚ punjabi ਲੋਕ ਆਵਾਜ਼ ਚੈਨਲ ਵਾਲੇ ਨੂੰ ਨੰਬਰ ਵੀ ਮੈਂ ਦਿੱਤਾ, ਮੈਥੋਂ ਉਹਨੇ ਬਾਈ ਨੇ, ਮਨਿੰਦਰ ਨੇ ਨੰਬਰ ਮੰਗਿਆ ਇਹਦਾ, ਉਹਨੇ ਸਭ ਤੋਂ ਪਹਿਲਾਂ ਇਹਦੀ ਪੌਡਕਾਸਟ ਕਰੀ। ਸਭ ਤੋਂ ਪਹਿਲਾਂ ਇਹਦੀ ਵੀਡੀਓ ਆਈ ਸੀ, ਮੁੰਡਾ ਰਾਜਵੀਰ ਹੈ, ਪੰਜਾਬ ਪੁਲਿਸ ਦੇ ਵਿੱਚ ਬੱਕਰੀਆਂ ਦਾ ਫਾਰਮ ਕਰਦਾ, ਇੱਧਰ ਕੋਠੇ ਚੇਤ ਸਿੰਘ ਵਾਲੇ ਸਾਈਡ, ਉੱਥੇ ਉਹਨੇ ਵੀਡੀਓ ਪਾਈ ਸੀ। ਇਹਦੀਆਂ ਭੋਲੀਆਂ ਭਾਲੀਆਂ ਗੱਲਾਂ ਸਰਪੰਚੀ ਵਾਲੀਆਂ ਬਹੁਤ ਲੋਕਾਂ ਨੇ ਪਸੰਦ ਕਰੀਆਂ, ਸੋਹਣੀਆਂ ਲੱਗੀਆਂ। ਚਲੋ ਉਸ ਤੋਂ ਬਾਅਦ ਹੋਰ ਪੌਡਕਾਸਟ ਹੋਈ, ਹੋਰ ਵੀ ਵਧੀਆ ਗੱਲਾਂ ਕਰੀਆਂ ਇਹਨੇ। ਤੇ ਸ਼ੁਰੂ ਦੇ ਵਿੱਚ ਮੈਂ ਵੀ ਇੱਕ ਵੀਡੀਓ ਪਾਈ, ਮੈਨੂੰ ਮਲੋਟ ਮੇਲੇ ਦੇ ਵਿੱਚ ਮਿਲਿਆ ਸੀ। ਪਰ ਠੀਕ ਹੈ ਬਾਈ, ਤੂੰ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰ ਹੋ ਗਿਆ, ਤੂੰ ਆਪਦੀਆਂ ਹੀ ਭੋਲੀਆਂ ਭਾਲੀਆਂ ਗੱਲਾਂ ਕਰ, ਪੇਂਡੂ ਗੱਲਾਂ ਕਰ ਜਿਹੜੀਆਂ ਤੂੰ ਕਰਦਾ, ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਪਰ ਬਾਬਾ ਬਣਨ ਦੀ ਕੋਸ਼ਿਸ਼ ਨਾ ਕਰ ਯਾਰ, ਬਾਬੇ ਤਾਂ ਪਹਿਲਾਂ ਹੀ ਬਹੁਤ ਹੈ। ਆ ਮੈਂ ਇੱਕ ਵੀਡੀਓ ਦੇਖੀ ਉਹਦੀ ਛੋਟੀ ਜੀ, ਮੈਂ ਸਾਂਭੀ ਹੋਈ ਹੈ, ਕਿਸੇ ਨੂੰ ਚਾਹੀਦੀ ਹੋਵੇ ਮੈਂ ਭੇਜ ਵੀ ਦਊਂ। ਕੁੜੀ ਆ ਇੱਧਰ ਮੁਕਤਸਰ ਸਾਈਡ ਦੀ ਆ, ਗਗਨ ਸਿੱਧੂ, ਉਹ ਕਰ ਰਹੀ ਆ ਇਹਦੇ ਨਾਲ, ਉਹ ਇੱਕ ਛੋਟਾ ਜਿਹਾ ਕਲਿੱਪ ਸੀ, ਇੰਟਰਵਿਊ ਕਰ ਰਹੀ ਆ। ਉਹਦੇ ਵਿੱਚ ਇਹ ਕਹਿੰਦਾ ਮੇਰੇ ਕੋਲੇ ਕੋਈ ਬੰਦਾ ਆ ਗਿਆ ਤੇ ਕਹਿੰਦਾ ਮੇਰੇ ਤਿੰਨ ਕੁੜੀਆਂ, ਕਹਿੰਦਾ ਮੈਂ ਉਹਦਾ ਹੱਥ ਦੇਖਿਆ ਤੇ ਮੈਂ ਉਹਨੂੰ ਆਖਿਆ ਯਾ ਓਏ ਕਮਲਿਆ, ਤੇਰੇ ਤਾਂ ਕਰਮਾਂ 'ਚ ਦੋ ਮੁੰਡੇ ਆ। ਤੇ ਕਹਿੰਦਾ ਉਹਨੂੰ ਮੈਂ ਕਿਹਾ ਵੀ ਮੁੰਡਾ ਹੋਊ ਉਹਦਾ ਨਾਂ ਮੈਂ ਰੱਖੂੰ। ਕਹਿੰਦਾ ਮੈਂ ਉਹਦਾ ਨਾਂ ਰੱਖਿਆ ਸੁਖਚੈਨ। ਤੇ ਕਹਿੰਦਾ ਉਸ ਤੋਂ ਬਾਅਦ ਉਹ ਫੇਰ ਮਿਲੇ, ਉਹ ਕਹਿੰਦੇ ਉਹਦੇ ਘਰ ਵਾਲੀ ਕਹਿੰਦੀ ਵੀ ਵੀਰੇ ਮੈਂ ਤਾਂ ਆਪਰੇਸ਼ਨ ਕਰਵਾਤਾ, ਹੁਣ ਮੁੰਡਾ ਹੋ ਗਿਆ ਸਾਡੇ। ਤੇ ਕਹਿੰਦਾ ਮੇਰੇ ਬੋਲ ਹੋਏ ਵੇ ਸੀ, ਤੇ ਕਹਿੰਦਾ ਆਪਰੇਸ਼ਨ ਤੋਂ ਬਾਅਦ ਵੀ ਮੁੰਡਾ ਹੋ ਗਿਆ। ਤੇ ਮੈਨੂੰ ਹੱਦ ਤਾਂ ਉਦੋਂ ਨਾ ਰਹੀ ਗੱਲ ਦੀ, ਅੱਜ ਇੱਕ ਮੈਂ ਵੀਡੀਓ ਦੇਖੀ, ਉਹਦੇ ਘਰ ਮੂਹਰੇ ਲੋਕਾਂ ਦਾ ਵੱਡਾ ਇਕੱਠ, ਮੇਲਾ ਲੱਗਿਆ ਹੋਇਆ ਬਾਈ ਜੀ।
ਲੋਕਾਂ ਦਾ ਮੇਲਾ ਲੱਗਿਆ ਹੋਇਆ, ਕਿਉਂਕਿ ਲੋਕ ਯਾਰ ਦੁਖੀ ਹੈ, ਕਿਸੇ ਨੂੰ ਮੁੰਡਾ ਚਾਹੀਦਾ, ਕਿਸੇ ਨੂੰ ਨੌਕਰੀ ਚਾਹੀਦੀ ਹੈ, ਕਿਸੇ ਨੂੰ ਕੁਛ ਚਾਹੀਦਾ। ਭੋਲੇ ਭਾਲੇ ਲੋਕ, ਦੁਖੀ ਲੋਕ ਤੁਰ ਪੈਂਦੇ ਆ ਬਾਈ ਜਿੱਧਰ ਕੁਛ ਦਿਸੇ। ਪਰ ਉਹ ਵੀ ਸਾਡਾ ਸੋਸ਼ਲ ਮੀਡੀਆ ਤੋਂ ਮਸ਼ਹੂਰ ਹੋ ਕੇ ਹੁਣ ਬਾਬੇ ਵਾਲੀ ਸਾਈਡ ਨੂੰ ਜਾ ਰਿਹਾ, ਮੈਨੂੰ ਵੱਡੇ ਵੱਡੇ ਗਿਫਟ ਮਿਲਣਗੇ, ਮੈਨੂੰ ਵੱਡੀਆਂ ਵੱਡੀਆਂ ਚੀਜ਼ਾਂ ਮਿਲਣਗੀਆਂ ਤੇ ਭੋਲੇ ਭਾਲੇ ਲੋਕਾਂ ਦੀ ਮੈਂ ਲੁੱਟ ਕਰੂੰਗਾ। ਆਹ ਹਾਲ ਹੋਇਆ ਪਿਆ ਯਾਰ ਲੋਕਾਂ ਦਾ, ਕਮਾਲ ਹੋਈ ਪਈ ਆ ਬਾਈ। ਸੋਸ਼ਲ ਮੀਡੀਆ ਤੋਂ ਤੂੰ ਪੈਸਾ ਕਮਾ ਯਾਰ, ਆਪਦਾ ਕੰਮ ਕਰ, ਲੋਕ ਤੈਨੂੰ ਚਾਹੁੰਦੇ ਯਾਰ, ਲੋਕ ਤੇਰੀਆਂ ਗੱਲਾਂ ਤੇ ਗੱਲਾਂ ਤੇਰੀਆਂ ਵਧੀਆ ਲੱਗਦੀਆਂ ਸੀ ਲੋਕਾਂ ਨੂੰ, ਦੇਸੀ ਪਿੰਡਾਂ ਵਾਲੀਆਂ ਗੱਲਾਂ ਸੀ, ਪਿੰਡਾਂ ਦਾ ਤੂੰ ਮੁੰਡਾ ਹੈ ਸਾਡੇ ਏਰੀਏ ਦਾ ਤੇ ਪਰ ਆਹ ਤਾਂ ਕੋਸ਼ਿਸ਼ ਨਾ ਕਰ ਯਾਰ ਬਾਬਾ ਬਣਨ ਵਾਲੀ। ਉਦੋਂ ਹੱਦ ਯਾਰ ਫਿਰ ਸਾਡੇ ਲੋਕ ਉਹੀ ਗੱਲ ਭੇਡਾਂ ਵਾਲੀ ਗੱਲ ਹੀ ਹੈ ਨਾ। ਉਹਦੇ ਬਾਰਗੇ ਮੈਂ ਅੱਜ ਇੱਕ ਵੀਡੀਓ ਪਾਈ, ਮੁੰਡਾ ਮੋਟਰਸਾਈਕਲ ਤੇ ਲੰਘਿਆ ਜਾਂਦਾ, ਉਹਨੇ ਉਹ ਦਿਖਾਇਆ ਇਕੱਠ, ਕਹਿੰਦਾ ਇਹਦੇ ਬਾਰਗੇ ਇਕੱਠ ਦੇਖੋ, ਹੁਣ ਇਹ ਬਾਬਾ ਬਣ ਗਿਆ, ਕਹਿੰਦਾ ਮੇਰੀਆਂ ਗੱਲਾਂ ਪੂਰੀਆਂ ਹੁੰਦੀਆਂ। ਗੱਲ ਕਰੀ ਪੂਰੀ ਹੋਈ, ਕਹਿੰਦਾ ਮੇਰੀ ਵੀ ਮੈਂ ਕਿਹਾ ਸੀ ਹਰਸਿਮਰਤ ਨੂੰ ਹਰਾਉਣ ਵਾਲਾ ਕੋਈ ਜੰਮਿਆ ਨਹੀਂ। ਇਹ ਅੰਦਾਜ਼ੇ ਤਾਂ ਆਮ ਲੋਕਾਂ ਨੇ ਲਾ ਹੀ ਲਏ ਸੀ। ਇਹ ਅੰਦਾਜ਼ੇ ਤਾਂ ਮੈਂ ਵੀ ਇੱਥੇ ਇੱਕ ਮੇਰਾ ਚਾਚਾ, ਅਸੀਂ ਗੱਲਾਂ ਕਰਦੇ ਹੁੰਦੇ, ਮਹਾ ਚਾਚਾ ਚਾਹੇ ਸ਼ਰਤ ਲਾ ਲਾ ਹਰਸਿਮਰਤ ਜਿੱਤੂ। ਉਹ ਕਹਿੰਦਾ ਕਿਵੇਂ? ਮੈਂ ਕਿਹਾ ਯਾਰ ਵੀ ਜੇ ਬਾਦਲ ਕੇ ਬਠਿੰਡਾ ਸੀਟ ਹਾਰਦੇ ਤਾਂ ਉਹਨਾਂ ਦੇ ਪੱਲੇ ਕੀ ਰਹਿੰਦਾ? ਉਹ ਸਾਰਾ ਜ਼ੋਰ ਲਾਉਣਗੇ, ਅਗਲਿਆਂ ਕੋਲੇ ਪਾਰਟੀ ਹੈ, ਢਾਂਚਾ ਹੈ, ਉਹਨਾਂ ਦੇ ਪੱਕੇ ਵਰਕਰ ਹੈ, ਉਹਨਾਂ ਨੂੰ ਤਜਰਬਾ ਹੈ ਵੀ ਵੋਟ ਕਿਵੇਂ ਪਾਉਣੀ ਹੈ, ਪਿੰਡ ਪੱਧਰ ਤੇ ਬੂਥ ਪੱਧਰ ਤੇ ਵੋਟ ਕਿਵੇਂ ਪਾਉਣੀ ਆ, ਤੇ ਤਾਂ ਕਰਕੇ ਉਹ ਜਿੱਤ ਚੁੱਕੇ। ਕਿਉਂਕਿ ਜਿਹੜੀ ਆ ਮੌਜੂਦਾ ਪਾਰਟੀ ਇਹਦਾ ਥੋੜਾ ਜਿਹਾ ਵਿਰੋਧ ਵੀ ਦੇਖਣ ਨੂੰ ਮਿਲਿਆ, ਤਾਂ ਕਰਕੇ ਵੀ ਲੱਗਦਾ ਉਹ ਜਿੱਤ ਜੂ। ਉਹਨਾਂ ਦਾ ਕੇਡਰ ਵੱਡਾ, ਇਕੱਠ ਵੱਡਾ ਹੈ ਤੇ ਉਹਨਾਂ ਨੇ ਜ਼ੋਰ ਲਾਇਆ ਹੋਇਆ ਪੂਰਾ। ਇਹ ਗੱਲਾਂ ਤਾਂ ਆਮ ਲੋਕਾਂ ਨੂੰ ਪਤਾ ਸੀ, ਸਰਬਜੀਤ ਦਾ ਆਮ ਲੋਕਾਂ ਨੂੰ ਪਤਾ ਲੱਗ ਗਿਆ ਸੀ, ਮੀਤ ਹੇਰ ਦਾ ਆਮ ਲੋਕਾਂ ਨੂੰ ਪਤਾ ਲੱਗ ਗਿਆ ਸੀ ਵੀ ਜਿੱਤੂਗਾ। ਸਾਰੇ ਹੀ ਅੰਦਾਜ਼ੇ ਕਿਤੇ ਨਾ ਕਿਤੇ ਅੱਜ ਕੱਲ੍ਹ ਇੰਟਰਨੈਟ ਹੈ, ਲੋਕ ਹਿਸਾਬ ਲਾ ਲੈਂਦੇ, ਅੰਦਾਜ਼ਾ ਲਾ ਲੈਂਦੇ ਇਹ। ਪਰ ਇਹ ਕਹਿੰਦਾ ਮੇਰੇ 32 ਦੰਦਾਂ ਚੋਂ ਨਿਕਲੀਆਂ ਗੱਲਾਂ ਪੂਰੀਆਂ ਹੁੰਦੀਆਂ। ਬਾਈ ਜੀ ਜਿਹੜੇ ਲੋਕ ਜਾਂਦੇ ਆ ਉਹ ਵੀ ਕਿਤੇ ਨਾ ਕਿਤੇ ਦੇਖਦੇ ਹੋਣਗੇ ਜਾਂ ਦੇਖਣਗੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਨਸਾਨ ਹੈ ਉਹ, ਬੰਦਾ ਹੈ। ਜੇ ਤੀਰ ਤੁੱਕਾ ਕਿਤੇ ਇੱਕ ਅੱਧਾ ਲੱਗ ਗਿਆ ਤਾਂ ਉਹ ਤੁਹਾਨੂੰ ਮੁੰਡੇ ਨਹੀਂ ਲਈ ਬੈਠਾ, ਤੁਹਾਨੂੰ ਉਹ ਕੋਈ ਹੋਰ ਨੌਕਰੀਆਂ ਜਾਂ ਕੋਈ ਹੋਰ ਕਾਰੋਬਾਰ ਜੋ ਤੁਸੀਂ ਭਾਲਦੇ ਹੋ ਉਹ ਨਹੀਂ ਲਈ ਬੈਠਾ। ਦੇਖ ਯਾਰ ਬੰਦਾ ਮੈਂ ਕਮਾਲ ਮੰਨਦਾ, ਆਪਾਂ ਨੂੰ ਭੋਲਾ ਜਿਹਾ ਬੰਦਾ ਲੱਗਦਾ, ਕਿੱਡਾ ਸ਼ਾਤਰ ਬਣਦਾ ਯਾਰ ਉਹ।
ਕਹਿੰਦਾ ਜੀ ਮੈਂ ਤਾਂ ਮੁੰਡੇ ਦਿੰਦਾ, ਮੈਂ ਕਿਸੇ ਬੰਦੇ ਨੂੰ ਦੋ ਮੁੰਡੇ ਦਿੱਤੇ ਇਕੱਠੇ। ਉਹਨੂੰ ਪਤਾ ਲੋਕਾਂ ਦੀ ਨਬਜ ਪਛਾਣਦਾ ਉਹ ਵੀ ਮੁੰਡੇ ਖਾਤਰ ਲੋਕ ਕੁਛ ਵੀ ਕਰਨ ਨੂੰ ਤਿਆਰ ਹੈ, ਕਿੰਨੇ ਹੀ ਪੈਸੇ ਲੱਗ ਜਾਣ, ਕਿੰਨੇ ਹੀ ਗੇੜੇ ਮਾਰਨੇ ਪੈਣ, ਇੱਥੋਂ ਤੱਕ ਕਿ ਬੀਬੀਆਂ ਜਾ ਕੇ ਪੈਰੀ ਹੱਥ ਲਾਉਣ ਤੱਕ ਤਿਆਰ ਤੇ ਸਭ ਕੁਝ ਵਾਰਨ ਨੂੰ ਤਿਆਰ ਹੁੰਦਾ, ਜਿਹਦੀ ਜ਼ਮੀਨ ਐਵੇਂ ਜਾਂਦੀ ਆ, ਮੁੰਡਾ ਭਾਲਦਾ। ਮੈਂ ਤਾਂ ਯਾਰ ਹੈਰਾਨ ਆ ਯਾਰ ਲੋਕਾਂ ਤੇ। ਉਹਦੇ ਘਰ ਮੂਹਰੇ ਏਡੇ ਏਡੇ ਵੱਡਾ ਵੱਡਾ ਇਕੱਠ ਮੈਂ ਦੇਖਿਆ ਜਦੋਂ ਅੱਜ ਵੀਡੀਓ ਇੱਕ ਦੇਖੀ, ਲੋਕ ਐਂ ਬੈਠੇ ਆ ਜਿਵੇਂ ਪੂਰਾ ਮੇਲਾ ਲੱਗਿਆ ਪਿਆ। ਕਿਉਂਕਿ ਉਹਨੇ ਪਿਛਲੀਆਂ ਦੋ ਤਿੰਨ ਵੀਡੀਓ 'ਚ ਕਿਹਾ ਵੀ ਮੇਰੀਆਂ ਗੱਲਾਂ ਪੂਰੀਆਂ ਹੁੰਦੀਆਂ, ਜਿਹੜੀ ਗੱਲ ਮੈਂ ਕਹਿਤੀ, ਮੇਰੇ 32 ਦੰਦ ਨੇ। ਵੀ 32 ਦੰਦ ਤਾਂ ਹਰੇਕ ਦੇ ਆ ਪਤੰਦਰਾ। ਠੀਕ ਹੈ ਤੂੰ ਮਸ਼ਹੂਰ ਹੋ ਗਿਆ, ਵਧੀਆ ਗੱਲ ਹੈ, ਤੇਰੀਆਂ ਦੋ ਪੌਡਕਾਸਟਾਂ ਕੀ ਚੱਲ ਗਈਆਂ, ਤੂੰ ਤਾਂ ਜਮਾਂ ਰੱਬ ਹੀ ਬਣ ਕੇ ਬਹਿ ਗਿਆ, ਉਹ ਗੱਲ ਹੋ ਗਈ। ਮੈਂ ਦੇਖਣ 'ਚ ਭੋਲਾ ਜਿਹਾ ਬੰਦਾ ਯਾਰ, ਵੀ ਦੇਖੋ ਕਿਵੇਂ ਨਬਜ ਪਛਾਣੀ ਉਹਨੇ ਲੋਕਾਂ ਦੀ, ਕਿਵੇਂ ਗੇਮ ਲਾਈ, ਕਿਵੇਂ ਸਕੀਮ ਪਾਈ, ਤੇ ਹੁਣ ਭੋਲੇ ਭਾਲੇ ਲੋਕਾਂ ਦੀ ਲੁੱਟ ਹੋਊਗੀ, ਮੁੰਡੇ ਦੇਊ ਭਾਈ ਉਹ। ਦੇਖੋ ਯਾਰ ਕਮਾਲ ਹੈ, ਜੇ ਤੇਰੀਆਂ ਗੱਲਾਂ ਪੂਰੀਆਂ ਹੁੰਦੀਆਂ, ਵੈਸੇ ਤਾਂ ਮੈਂ ਵੀ ਮੋਟਾ ਹੀ ਆ, ਤੇ ਤੂੰ ਗੱਲ ਪੂਰੀ ਕਰ ਆਪਦੀ, ਕਹਿ ਦੇ ਵੀ ਤੜਕੇ ਨੂੰ ਐ ਹੋ ਜਾ ਛਾਂਟਵਾਂ। ਪਤੰਦਰਾ ਕੀ ਕਰੀ ਜਾਂਦਾ ਤੂੰ ਯਾਰ। ਅੱਗੇ ਵੀ ਇਹਦੀਆਂ ਗੱਲਾਂ ਇੱਕ ਦੋ ਮਿਲੀਆਂ ਸੁਣਨ ਚੋਂ ਮਾਰਕੀਟ ਚੋਂ ਵੀ ਗਿਫਟ, ਭਾਈ ਮੈਨੂੰ ਗਿਫਟ ਦਿਓ, ਮੈਂ ਤੁਹਾਡੀ ਵੀਡੀਓ ਪਾ ਦੂੰਗਾ, ਮੈਨੂੰ ਆਹ ਦਿਓ। ਹੈਂ ਚਲੋ ਪੇਡ ਪ੍ਰਮੋਸ਼ਨਾਂ ਤਾਂ ਚੱਲਦੀਆਂ ਹੀ, ਉਹ ਤਾਂ ਤੁਹਾਨੂੰ ਪਤਾ ਹੀ ਸਾਰੇ ਕਰਦੇ ਆ। ਪਰ ਗਿਫਟ ਦਾ ਮਤਲਬ ਕੀ ਹੁੰਦਾ ਵੀ ਇੱਕ ਬੰਦੇ ਨੇ ਗਿਫਟ ਦੇਤਾ ਤੇ ਫੇਰ ਉਹਦੀ ਰੀਸ ਨਾਲ ਕੋਈ ਹੋਰ ਦੇਊਗਾ ਵੀ ਮੈਨੂੰ ਤਾਂ ਯਾਰ ਆਹ ਫਲਾਨੇ ਦੇ ਗਏ। ਫਿਰ ਇਸ ਤਰ੍ਹਾਂ ਸਿਸਟਮ ਪਹਿਲਾਂ ਵੀ ਚੱਲਦਾ, ਪਹਿਲਾਂ ਵੀ ਬੰਦੇ ਇਦਾਂ ਦਾ ਸਿਸਟਮ ਕਰਦੇ ਆ। ਪਰ ਆਹ ਯਾਰ ਉਹ ਤਾਂ ਪਾਸੇ ਰਹਿ ਗਈ ਗੱਲ, ਚਲੋ ਗਿਫਟ ਗੁਫਟ ਦਾ ਕਿਹੜਾ ਖੋਹ ਕੇ ਲਊਗਾ, ਆਪੇ ਦੇਊ ਅਗਲਾ। ਬਾਬਾ ਬਣਨ ਵਾਲੀ ਯਾਰ ਮੁੰਡੇ ਦੇ ਨਾਲ ਹੀ ਕਹਿੰਦਾ ਮੈਂ ਆਪਰੇਸ਼ਨ ਤੋਂ ਬਾਅਦ ਵੀ ਮੁੰਡਾ ਹੋ ਗਿਆ, ਮੇਰੇ ਬੋਲ ਹੋਏ ਵੇ ਸੀ। ਵੀਡੀਓ ਦੇਖੀ ਆ ਮੈਂ, ਸਾਂਭੀ ਹੋਈ ਹੈ ਮੇਰੇ ਕੋਲੇ। ਕਮਾਲ ਹੈ, ਮੈਂ ਵੀ ਵੀਡੀਓ ਪਾਈ, ਮੈਨੂੰ ਮਲੋਟ ਮਿਲਿਆ, ਮੈਨੂੰ ਕਿੰਨਾ ਮਹਾ ਯਾਰ ਭੋਲਾ ਜਿਹਾ ਬੰਦਾ, ਪੱਧਰ ਜਿਹਾ ਆਪਣੇ ਵਰਗਾ, ਤੇ ਬੜੀਆ ਗੱਲਾਂ ਕਰੀਆਂ ਉਹਨੇ। ਪਰ ਆਹ ਜਿਹੜੀ ਗੱਲ ਬਾਬਾ ਬਣਨ ਦੀ ਕੋਸ਼ਿਸ਼ ਕਰਤੀ ਹਰਸਿਮਰਤ ਦੇ ਜਿੱਤਣ ਤੋਂ ਬਾਅਦ, ਯਾਰ ਮੈਂ ਤਾਂ ਹੈਰਾਨ ਆ ਯਾਰ। ਉਦੋਂ ਜ਼ਿਆਦਾ ਹੈਰਾਨ ਮੈਂ ਲੋਕਾਂ ਤੇ ਯਾਰ, ਭੋਲੇ ਭਾਲੇ ਜਿਹੜੇ ਉੱਥੇ ਇਕੱਠ ਬੰਨੀ ਬੈਠੇ ਆ ਬਾਹਰ ਗਏ ਵੀ ਸਾਨੂੰ ਬੋਲ ਕਰੇ ਬਾਬਾ 32 ਦੰਦਾਂ ਦੇ ਵਿੱਚੋਂ ਸਾਨੂੰ ਕਹੇ ਤੁਹਾਡੇ ਮੁੰਡਾ ਹੋਊ, ਤੁਹਾਡੇ ਆਹ ਹੋਊ। ਯਾਰ ਬਾਬਿਆਂ ਨੇ ਤਾਂ ਪਹਿਲਾਂ ਹੀ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ। ਲੋਕਾਂ ਦੇ ਘਰਾਂ 'ਚ ਕਲੇਸ਼ ਪਈ ਜਾਂਦੇ ਆ ਬਾਬਿਆਂ ਕਰਕੇ। ਚੋਰੀਆਂ ਸਾਡੀਆਂ ਬੁੜੀਆਂ ਜਿਹੜੀਆਂ ਤੁਰ ਜਾਂਦੀਆਂ ਨੇ, ਆਧਾਰ ਕਾਰਡ ਅੱਜ ਕੱਲ੍ਹ ਕਿਹੜਾ ਕਿਰਾਇਆ ਲੱਗਦਾ, ਆਧਾਰ ਕਾਰਡ ਦਿਖਾਉਣਾ ਬੱਸ ਵਾਲੇ ਨੂੰ, ਤੇ ਘਰੇ ਕਲੇਸ਼ ਪਈ ਜਾਂਦੇ ਆ ਲੋਕਾਂ ਦੇ।
ਜਿਹੜੇ ਮੁੰਡੇ ਬਾਹਰ ਅੰਦਰ ਜਾਂਦੇ ਆ, ਮਾੜਾ ਮੋਟਾ ਸੂਹ ਰੱਖਦੇ ਆ, ਉਹ ਇਸ ਗੱਲ ਦੇ ਖਿਲਾਫ ਆ। ਕਮਾਲ ਆ ਯਾਰ। ਬਾਈ ਜੀ, ਮੈਂ ਤਾਂ ਇਹ ਚੀਜ਼ ਦਾ ਜੱਜ ਕੇ ਵਿਰੋਧ ਕਰੂੰ, ਡਟ ਕੇ ਵਿਰੋਧ ਕਰੂੰ, ਕੋਈ ਆਪਾਂ ਨੂੰ ਡਰ ਨਹੀਂ। ਤੇ ਤੁਸੀਂ ਵੀ ਮੇਰਾ ਵੀਰ ਇਸ ਗੱਲ ਦਾ, ਤੂੰ ਆਪਦਾ ਕੰਮ ਕਰ, ਸੋਸ਼ਲ ਮੀਡੀਆ ਚਲਾ, ਤੇਰੀਆਂ ਗੱਲਾਂ ਲੋਕਾਂ ਨੂੰ ਵਧੀਆ ਲੱਗਦੀਆਂ ਯਾਰ, ਸਿਰ ਮੱਥੇ ਆ। ਪਰ ਆ ਬਾਬਾ ਬਣਨ ਵਾਲੀ ਕੋਈ ਗੱਲ ਆਪਣੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਮਸ਼ਹੂਰ ਹੋ ਕੇ ਉਸ ਤੋਂ ਬਾਅਦ ਇਹ ਕਿ ਮੈਂ ਤਾਂ ਬਾਬਾ ਮੈਂ ਤਾਂ ਮੁੰਡੇ ਦਿੰਦਾ। ਸੰਦੀਪ ਸ਼ਰਮਾ ਕਹਿੰਦਾ ਮੈਂ ਵੀ ਦੇਖੀ ਵੀਡੀਓ। ਹਾਂ ਵੀਰੇ, ਲੋਕਾਂ ਦੀ ਕਮਾਲ ਆ ਯਾਰ, ਉਹਦੇ ਘਰ ਮੂਹਰੇ ਇਕੱਠ ਬੰਨੀ ਬੈਠੇ। ਮੇਰਾ ਵੀਰ, ਜਿੰਨੇ ਵੀਰ ਦੇਖਦੇ ਆ ਵੀਡੀਓ, ਅੱਗੇ ਦੀ ਅੱਗੇ ਸਾਂਝੀ ਕਰ ਦਿਓ। ਆਪਣਾ ਥੋੜਾ ਜਿਹਾ ਹੈਗਾ ਰੀਚ ਦਾ ਚੱਕਰ, ਰੀਚ ਘੱਟ ਹੈ। ਚਲੋ ਪ੍ਰਮੋਸ਼ਨ ਤਾਂ ਸੰਦੀਪ ਸ਼ਰਮਾ ਕਹਿੰਦਾ ਪ੍ਰਮੋਸ਼ਨ ਤਾਂ ਵੀਰੇ ਅਗਲੇ ਦੀ ਮਰਜ਼ੀ ਆ, ਪੈਸੇ ਲੈਂਦੇ ਸਾਰੇ ਹੀ ਲੈਂਦੇ, ਅਸੀਂ ਵੀ ਲੈਂਦੇ ਆ। ਉਹ ਅਗਲੇ ਤੋਂ ਮਰਜ਼ੀ ਨਾਲ ਲੈਤੇ ਜਾਂਦੇ, ਅਗਲੇ ਨੂੰ ਲੋੜ ਹੁੰਦੀ ਆ, ਅਗਲੇ ਨੂੰ ਕੁਛ ਲੱਗਦਾ ਮੇਰਾ ਕੰਮ ਵਧੂ, ਮੇਰਾ ਬਿਜ਼ਨਸ ਵਧੂਗਾ। ਤੇ ਪਰ ਆ ਬਾਬਾ ਬਣਨ ਵਾਲੀ ਗੱਲ ਯਾਰ, ਵੀ ਮੇਰੇ 32 ਦੰਦ ਆ, ਮੇਰੀਆਂ ਗੱਲਾਂ ਪੂਰੀਆਂ ਹੁੰਦੀਆਂ ਮੇਰੇ ਕੋਲੇ। ਕਹਿੰਦਾ ਸੱਚ ਹੋਰ ਗੱਲ, ਕਹਿੰਦਾ ਜੀ ਮੇਰੇ ਕੋਲੇ ਹੋਰ ਦਿਨ ਨਹੀਂ ਟਾਈਮ ਹੁੰਦਾ, ਮੇਰੇ ਕੋਲੇ ਤੁਸੀਂ ਸ਼ਾਇਦ ਬੁੱਧਵਾਰ ਨੂੰ ਕਹਿੰਦਾ ਮੈਂ ਘਰੇ ਮਿਲੂੰਗਾ, ਬੁੱਧਵਾਰ ਨੂੰ ਆ ਜਾਇਆ ਕਰੋ ਬਾਬੇ ਤੌਰ ਤੇ, ਬੁੱਧਵਾਰ ਨੂੰ ਆ ਜਾਇਆ ਕਰੋ ਮਿਲਣ, ਉਦੋਂ ਮੈਂ ਤੁਹਾਨੂੰ ਫਿਰ ਬੋਲ ਕਰੂੰਗਾ, ਬਚਨ ਕਰੂੰਗਾ। ਜੇ ਬੰਦੇ ਦੇ ਐਂ ਬੋਲ ਪੂਰੇ ਹੁੰਦੇ ਹੁਣ ਬੰਦਾ ਤਾਂ ਹੱਥ ਨੂੰ ਅੱਧਾ ਪਿੰਡ ਮਾਰਦੇ ਯਾਰ, ਬੰਦਾ ਤਾਂ ਕੀ ਦੀ ਕੀ ਬਣ ਜੇ, ਕੀ ਕੰਮ ਕਰਨ ਦੀ ਲੋੜ ਹੈ। ਲੈ ਬੋਲ ਪੂਰੇ ਹੁੰਦੇ ਮੇਰੇ, 32 ਦੰਦ, ਸਭ ਦੇ ਹੀ 32 ਦੰਦ ਲਾਏ ਆ ਪਰਮਾਤਮਾ ਨੇ ਯਾਰ। ਬਾਬਿਆਂ ਦੀ ਤਾਂ ਪਹਿਲਾਂ ਹੀ ਕਮੀ ਨਹੀਂ, ਇੱਕ ਪਿੰਡ 'ਚ ਦੋ ਦੋ ਤਿੰਨ ਤਿੰਨ ਬੈਠੇ ਆ। ਤੂੰ ਤਾਂ ਇੱਕ ਯਾਰ, ਤੇਰੇ ਤੋਂ ਇਹ ਆਸ ਥੋੜੀ ਸੀ ਲੋਕਾਂ ਨੂੰ, ਤੇਰੀਆਂ ਗੱਲਾਂ ਲੋਕਾਂ ਨੂੰ ਚੰਗੀਆਂ ਲੱਗਦੀਆਂ ਸੀ, ਲੋਕ ਤੈਨੂੰ ਐਪਰੀਸ਼ੀਏਟ ਕਰਦੇ ਸੀ ਵੀ ਯਾਰ ਬੰਦਾ ਸਿੱਧੀਆਂ ਜਿਹੀਆਂ ਸਪਸ਼ਟ ਜਿਹੀਆਂ ਗੱਲਾਂ ਕਰਦਾ। ਜਿਵੇਂ ਤੂੰ ਸਰਪੰਚੀ ਵਾਲੀਆਂ ਗੱਲਾਂ ਕਰੀਆਂ, ਲੋਕ ਖੀਰੇ ਖਾ ਜਾਂਦੇ ਆ, ਉੱਥੋਂ ਲੋਕਾਂ ਨੇ ਹਾਸੀ ਮਜ਼ਾਕ ਦੇ ਵਿੱਚ, ਲੋਕਾਂ ਦਾ ਕੀ ਆ, ਲੋਕਾਂ ਤਾਂ ਹੁਣ ਸੋਨੂ ਸੀਤੋ ਵਾਲਾ ਕਿਹੜਾ ਉਹਨੂੰ ਕਿਤੇ ਦੀ ਕਿਤੇ ਚੜਾਈ ਬੈਠੇ ਆ। ਚਲੋ ਵੱਖਰੀ ਗੱਲ ਆ, ਚਲੋ ਉਹ ਬੰਦੇ ਨੂੰ ਗਰੀਬ ਆ, ਉਹਨੂੰ ਕਿਤੇ ਨਾ ਕਿਤੇ ਹੈਲਪ ਮਿਲ ਜੂ। ਜਿਵੇਂ ਉਹ ਕਹਿੰਦਾ ਸੀ ਮੇਰਾ ਪੈਰ ਦਾ ਆਪਰੇਸ਼ਨ ਕੋਈ ਕਰਵਾ ਕੇ ਦੇਊਗਾ ਜਾਂ ਹੋਰ, ਚਲੋ ਜੇ ਮਾੜਾ ਜਿਹਾ ਮਸ਼ਹੂਰ ਹੋਇਆ ਉਹਨੂੰ ਕੁਛ ਨਾ ਕੁਛ ਮਿਲ ਜੂ, ਉਹ ਗੱਲ ਵੱਖਰੀ ਆ। ਪਰ ਆ ਬਾਬਾ ਬਣਨ ਵਾਲੀ ਯਾਰ ਗੱਲ, ਮੁੰਡੇ ਦਿਆ ਕਰੋ ਯਾਰ। ਹੁਣ ਉਹ ਕਹਿੰਦਾ ਆਪਰੇਸ਼ਨ ਤੋਂ ਬਾਅਦ ਵੀ ਮੁੰਡਾ ਹੋ ਗਿਆ, ਕਹਿੰਦਾ ਮੇਰੇ ਬਚਨ ਕਰੇ ਸੀ ਵੀ ਦੋ ਹੋਣਗੇ, ਬੁੱਧਵਾਰ ਨੂੰ ਕਹਿੰਦਾ ਮੈਂ ਘਰੇ ਮਿਲਿਆ ਕਰੂੰ। ਉਹ ਕੀ ਯਾਰ ਲੋਕ ਭੇਡਾਂ ਵਰਗੇ ਲੋਕ ਆ ਯਾਰ। ਸੰਦੀਪ ਸ਼ਰਮਾ ਲਿਖਦਾ ਬਾਈ ਕਿੱਧਰ ਬਹੇ ਹਰ ਦੁਕਾਨ 'ਚ ਜਾਂਦਾ ਉਹ ਯਾਰ। ਚਲੋ ਵੱਖਰੀ ਗੱਲ ਹੈ ਵੀਰੇ, ਵੀਡੀਓ ਵਾਡੀਓ ਪਾਉਣੀ, ਵੀਡੀਓ ਪਾਓ ਜਪ ਜਪ ਕੇ ਪਾਵੇ ਤੇ ਪਰ ਬਾਬਾ ਨਾ ਬਣੇ। ਦੇਖੋ ਭੇਡਾਂ ਵਰਗੇ ਲੋਕ ਹੋਏ ਕੀ ਯਾਰ, ਲੋਕਾਂ ਦਾ ਕੀ ਗੱਲ ਕੋਈ ਹਾਜ਼ਮ ਹੀ ਨਹੀਂ ਆਉਂਦੀ ਯਾਰ। ਇੱਕ ਜਿਹੜੇ ਬੰਦੇ ਤੋਂ ਹੱਗ ਕੇ ਨਹੀਂ ਉੱਠਿਆ ਜਾਂਦਾ, ਉਹ ਤੋਂ ਮੁੰਡੇ ਲੈਣ ਜਾਂਦੇ ਤੁਸੀਂ, ਉਹ ਬਾਬਾ ਬਣੂਗਾ ਹੈ, ਉਹ ਮੁੰਡੇ ਦਿਆ ਕਰੋ ਲੋਕਾਂ ਨੂੰ। ਮੇਰੇ 32 ਦੰਦ ਆ, ਮੇਰੀਆਂ ਗੱਲਾਂ ਪੂਰੀਆਂ ਹੁੰਦੀਆਂ, ਸ੍ਰਿਸ਼ਟੀ ਕਹਿੰਦੀ ਆ। ਦੇਖੋ ਬੰਦਾ ਐਡਾ ਤੇਜ਼ ਤਰਾਰ ਨਿਕਲਿਆ ਜਿਹਨੂੰ ਤੁਸੀਂ ਭੋਲਾ ਜਿਹਾ ਸਮਝਦੇ ਸੀ ਯਾਰ, ਫੱਕਰ ਜਿਹਾ ਬੰਦਾ ਵੀ ਕਿੰਨੀਆਂ ਵਧੀਆ ਗੱਲਾਂ ਕਰਦਾ, ਸਾਰੇ ਸਮਝਦੇ ਸੀ। ਘਣੀਆਂ, ਹਾਂਜੀ ਗੋਪੀ ਬਾਬੇ ਦੀ ਗੱਲ ਕਰ ਰਹੇ ਆ ਘਣੀਆਂ ਸਾਹਿਬ। ਸ੍ਰਿਸ਼ਟੀ ਕਹਿੰਦੀ ਹੈ, ਕਹਿੰਦਾ ਮੇਰੇ 32 ਦੰਦ ਹੈ। ਤੇ ਯਾਰ ਮੈਂ ਤਾਂ ਹੈਰਾਨ ਰਹਿ ਗਿਆ ਜਦੋਂ ਦੋ ਵੀਡੀਓ ਦੇਖ ਕੇ। ਉਸ ਤੋਂ ਬਾਅਦ ਮੈਂ ਲੈਬ ਆਇਆ, ਕਹਿੰਦਾ ਕਿਸੇ ਨੂੰ ਮੈਂ ਬਚਨ ਕਰੇ ਸੀ, ਕਈ ਬੰਦੇ ਬਾਅਦ ਜੁੜੇ ਹੋਣਗੇ ਤਾਂ ਮੈਂ ਦੁਬਾਰੇ ਗੱਲ ਕਰਦਾ। ਕਹਿੰਦਾ ਮੈਂ ਕਿਸੇ ਨੂੰ ਬਚਨ ਕਰੇ ਸੀ, ਉਹ ਕਹਿੰਦਾ ਮੇਰੇ ਤਿੰਨ ਕੁੜੀਆਂ, ਕਹਿੰਦਾ ਮੈਂ ਕਿਹਾ ਤੇਰੇ ਦੋ ਮੁੰਡੇ, ਕਹਿੰਦਾ ਮੈਂ ਹੱਥ ਦੇਖਿਆ ਉਹਦਾ, ਹੱਥ ਦੇਖ ਕੇ ਤੇਰੇ ਦੋ ਮੁੰਡੇ ਹੋਣਗੇ। ਕਹਿੰਦਾ ਇੱਕ ਮੁੰਡਾ ਹੋ ਗਿਆ, ਉਹਨਾਂ ਨੇ ਆਪਰੇਸ਼ਨ ਕਰਾ ਲਿਆ, ਮੁੰਡੇ ਦਾ ਨਾਂ ਵੀ ਕਹਿੰਦਾ ਮੈਂ ਰੱਖਿਆ ਸੁਖਚੈਨ। ਤੇ ਕਹਿੰਦਾ ਉਸ ਤੋਂ ਬਾਅਦ ਉਹ ਕਹਿੰਦੇ ਆਪਰੇਸ਼ਨ ਕਰਾ ਲਿਆ, ਕਹਿੰਦਾ ਆਪਰੇਸ਼ਨ ਤੋਂ ਬਾਅਦ ਵੀ ਇੱਕ ਮੁੰਡਾ ਫੇਰ ਹੋ ਗਿਆ। ਕਹਿੰਦਾ ਬੁੱਧਵਾਰ ਨੂੰ ਮੈਂ ਘਰੇ ਮਿਲਿਆ ਕਰੂੰ, ਆ ਜਾਇਆ ਕਰੋ। ਤੇ ਅੱਜ ਮੈਂ ਵੀਡੀਓ ਦੇਖੀ ਬਾਈ, ਉਹਦੇ ਬਾਰ ਮੂਹਰੇ ਮੇਲਾ ਹੀ ਲੱਗਿਆ ਪਿਆ ਯਾਰ, ਐਡਾ ਇਕੱਠ। ਕੀ ਯਾਰ ਸਾਡੇ ਲੋਕਾਂ ਦਾ ਕਰਾਂਗੇ, ਅੱਜ ਕੱਲ੍ਹ ਜ਼ਮਾਨਾ ਕੀ ਚੱਲੀ ਜਾਂਦਾ ਯਾਰ, ਭੇਡਾਂ ਵਰਗੇ ਲੋਕ। ਦੇਖੋ ਯਾਰ ਕਿੱਧਰ ਨੂੰ ਦੁਨੀਆ ਤੁਰੀ ਜਾਂਦੀ ਹੈ, ਮੈਨੂੰ ਤਾਂ ਕਮਾਲ ਹੀ ਆਈ ਜਾਂਦੀ ਹੈ ਯਾਰ। ਭਾਈ ਚੈਨਲਾਂ ਵਾਲਿਆਂ ਨੂੰ ਤਾਂ ਯਾਰ ਵਿਊਆਂ ਦੀ ਲੋੜ ਹੁੰਦੀ ਆ, ਇਹੋ ਜਿਹੇ ਬੰਦਿਆਂ ਦੀ ਲੋੜ ਹੁੰਦੀ ਆ। ਆ ਦੋ ਤਿੰਨ ਚੈਨਲਾਂ ਵਾਲਿਆਂ ਨੇ ਤਾਂ ਮੈਥੋਂ ਨੰਬਰ ਲਿਆ ਉਹਦਾ, ਮੈਂ ਵੀ ਉਹਦੀ ਇੱਕ ਵੀਡੀਓ ਪਾਈ ਸੀ, ਮੈਨੂੰ ਮਲੋਟ ਟੱਕਰ ਗਿਆ ਤੇ ਅਸੀਂ ਬੈਠੇ ਗੱਲਾਂ ਬਾਤਾਂ ਕਰੀਆਂ, ਚੌੜ ਕਰੀ, ਕਿਉਂਕਿ ਉਹ ਉਦੋਂ ਪਹਿਲਾਂ ਉਹਨੇ ਭੋਲੀਆਂ ਜਿਹੀਆਂ ਗੱਲਾਂ ਕਰੀਆਂ ਸੀ, ਪਿੰਡਾਂ ਵਾਲੀਆਂ ਵਧੀਆ ਲੱਗਦੀਆਂ ਸੀ ਲੋਕਾਂ ਨੂੰ, ਸੱਚੀਆਂ ਜਿਹੀਆਂ ਗੱਲਾਂ ਵੀ ਸੱਚ ਜਿਹਾ ਬੋਲਦਾ, ਹਰੇਕ ਬੰਦਾ ਉਵੇਂ ਬੋਲਦਾ ਨਹੀਂ। ਤੇ ਉਹਦਾ ਪਤੰਦਰ ਹਰਸਿਮਰਤ ਕਹਿੰਦਾ ਜਿੱਤੂਗੀ, ਚਲੋ ਸਭ ਨੂੰ ਲੱਗਦਾ ਸੀ, ਦੇਖ ਕੇ ਬਹੁਤ ਬੰਦੇ ਹੁੰਦੇ ਆ ਅੰਦਾਜ਼ੇ ਗਿਆਸ ਲਾ ਲੈਂਦੇ ਆ, ਮੈਨੂੰ ਵੀ ਲੱਗਦਾ ਸੀ, ਪਰ ਉਹ ਤਾਂ ਉਦੋਂ ਬਾਅਦ ਫਾਇਦਾ ਹੀ ਹੋਰ ਲੈ ਗਿਆ, ਕਹਿੰਦਾ ਮੁੰਡੇ ਦਿੰਦਾ ਮੈਂ ਤਾਂ। ਪਤੰਦਰਾ ਬਾਬਿਆਂ ਨੇ ਤਾਂ ਪਹਿਲਾਂ ਹੀ ਪੰਜਾਬ ਦਾ ਬਹੁਤ ਘਾਣ ਕੀਤਾ ਯਾਰ। ਤੁਸੀਂ ਵੀ ਬਾਈ ਸੰਭਲੋ, ਇਹੋ ਜਿਹੇ ਬੰਦਿਆਂ ਨੂੰ ਯਾਰ ਮੂੰਹ ਲਾਉਣ ਦੀ ਲੋੜ ਨਹੀਂ ਜਿਹੜੇ ਸਮਾਜ ਨੂੰ ਗਲਤ ਪਾਸੇ ਲੈ ਕੇ ਜਾਣ। ਜੇ ਆਏ ਤੇਰੇ ਬੋਲ ਪੂਰੇ ਹੋਣ ਲੱਗੇ, ਤੂੰ ਤਾਂ ਅੱਧਾ ਪਿੰਡ ਹੱਥਾਂ ਨੂੰ ਖਾਲੀ ਕਰਦੇ ਜਾਂ ਕੁਛ ਦੀ ਕੁਛ ਬੰਦਾ ਕਾਈ ਦੀ ਕਾਈ ਕਰਦੇ। ਜਿਹੇ ਜੇ ਆਪਾਂ ਬੰਦੇ ਉਹ ਜਿਹਾ ਤੂੰ ਬੰਦਾ ਯਾਰ। ਤੂੰ ਬਾਬਾ ਉਦੋਂ ਦਾ ਕਿੱਥੇ ਗਿਆ ਸੀ? ਤੇਰੀਆਂ ਦੋ ਵੀਡੀਓ ਚੱਲ ਗਈਆਂ, ਤੂੰ ਬਾਬਾ ਬਣ ਗਿਆ ਹੈ, ਮੁੰਡੇ ਦੇਣ ਲੱਗ ਗਿਆ, ਤੂੰ ਆਹ ਕਰਨ ਲੱਗ ਗਿਆ। ਇਹੋ ਜਿਹੇ ਭੇਡਾਂ ਵਰਗੇ ਲੋਕ ਯਾਰ ਉਹਦੇ ਬਾਹਰ ਕੇ ਮੇਲਾ ਲਾਈ ਬੈਠੇ ਪਤੰਦਰ। ਤੇ ਹੋਰ ਸੁਣਾਓ, ਠੀਕ ਠਾਕ ਹੋ ਸਾਰੇ, ਚੜ੍ਹਦੀ ਕਲਾ ਚੋਂ?
ਕਣੀਆਂ ਸਾਡਾ ਯਾਰ ਤੇ ਹੋਰ ਆਪਦਾ ਕੰਮ ਕਰੀ ਜਾਵੇ ਯਾਰ, ਤੂੰ ਜੰਮ ਜੰਮ ਵੀਡੀਓ ਪਾ, ਜੋ ਮਰਜ਼ੀ ਕਰ, ਪਰ ਆ ਬਾਬਾ ਬਣ ਕੇ ਨੁਕਸਾਨ ਨਾ ਕਰ ਪੰਜਾਬ ਦਾ, ਭੋਲੇ ਭਾਲੇ ਲੋਕਾਂ ਦੀ ਲੁੱਟ ਨਾ ਕਰ, ਲੋਕਾਂ ਦੇ ਘਰਾਂ 'ਚ ਕਲੇਸ਼ ਨਾ ਪਵਾ, ਲੋਕਾਂ ਦੀਆਂ ਜਨਾਨੀਆਂ ਚੋਰੀਆਂ ਜਾਣ ਲੱਗ ਜਾਣਗੀਆਂ ਯਾਰ। ਅੱਜ ਕੱਲ੍ਹ ਕਿਹੜਾ ਕਿਰਾਇਆ ਲੱਗਦਾ ਕੀ ਯਾਰ ਮੁਲਕ ਭਾਵੇਂ ਜਿਹੜੇ ਬੰਦੇ ਨੂੰ ਭੋਲਾ ਜਿਹਾ ਲੱਗਦਾ ਸੀ ਵੀ ਕਿੱਡਾ ਸੱਚਾ ਜਿਹਾ ਤੇ ਸਿੱਧਾ ਜਿਹਾ ਬੰਦਾ, ਬੰਦੇ ਨੇ ਸਕੀਮ ਦੇਖੋ ਕਹੇ ਜੀ ਲਾਈ, ਗੇਮ ਘੁਮਾ ਕੇ ਆਏ, ਜਦੋਂ ਮਾੜਾ ਜਿਹਾ ਮਸ਼ਹੂਰ ਜਿਹਾ ਹੋ ਗਿਆ ਤੇ ਦੇਖੋ ਐ ਘੁਮਾ ਕੇ ਸ੍ਰਿਸ਼ਟੀ ਕਹਿੰਦੀ ਹੈ ਤੇ ਫਿਰ ਸਿੱਧੇ ਮੁੰਡੇ ਹੀ ਦੇਣ ਲੱਗ ਗਿਆ। ਸਿੱਧੇ ਮੁੰਡੇ ਕਹਿੰਦਾ ਬੁੱਧਵਾਰ ਨੂੰ, ਸ਼ਾਇਦ ਦਿਨ ਬੁੱਧਵਾਰ ਹੀ ਕਿਹਾ ਉਹਨੇ, ਵੀਡੀਓ ਦੇ ਵਿੱਚ ਮੇਰੇ ਕੋਲ ਪਈ ਆ, ਕਹਿੰਦਾ ਬੁੱਧਵਾਰ ਨੂੰ ਮੈਨੂੰ ਘਰੇ ਆਓ ਮਿਲੋ। ਤੇ ਉਹ ਸ਼ਾਇਦ ਬੁੱਧਵਾਰ ਦੀ ਵੀਡੀਓ ਹੋਵੇ, ਮੈਨੂੰ ਨਹੀਂ ਪਤਾ ਕਿਹੜੇ ਦਿਨ ਦੀ, ਪਰ ਇੱਕ ਮੁੰਡਾ ਮੋਟਰਸਾਈਕਲ ਤੇ ਜਾਂਦਾ ਤੇ ਵੀਡੀਓ ਕਹਿੰਦਾ ਆਹ ਦੇਖੋ, ਕਹਿੰਦਾ ਗੋਪੀ ਦਾ ਘਰ ਬਾਹਰ ਮੇਲਾ ਲੱਗਿਆ ਪਿਆ। ਕਿੱਡੇ ਭੇਡਾਂ ਵਰਗੇ ਲੋਕ ਆ ਯਾਰ, ਸਮਝ ਨਹੀਂ ਆਉਂਦੀ। ਤੇ ਕਿੱਡਾ ਤੇਜ਼ ਉਹ ਨਿਕਲਿਆ ਯਾਰ, ਜਿਹਦੇ ਤੋਂ ਐਡੀ ਆਸ ਹੀ ਨਹੀਂ ਸੀ। ਬਸ ਬਾਈ ਯਾਰ, ਹੋਰ ਕਹਿਣ ਨੂੰ ਗੱਲਾਂ ਹੀ ਐ ਨਹੀਂ। ਹਾਂ ਕਣੀਆਂ, ਆਪਣੇ ਲੋਕ ਭੋਲੇ ਤਾਂ ਹੈਗੇ ਆ, ਲੋਕ ਤਾਂ ਪਹੁੰਚਣ ਲੱਗ ਗਏ, ਲੋਕ ਤਾਂ ਇਕੱਠ ਕਰਨ ਲੱਗ ਗਏ ਬਾਈ। ਉਹਨੇ ਤਾਂ ਆਪਦਾ ਕੰਮ ਚਲਾ ਲਿਆ ਪੂਰਾ, ਉਹਨੇ ਤਾਂ ਆਪਦਾ ਪੂਰਾ ਸਿਸਟਮ ਆ, ਉਹਨੇ ਤਾਂ ਦੋ ਤਿੰਨ ਵੀਡੀਓ ਇੰਟਰਵਿਊ ਕਰਤੀਆਂ, ਕਹਿੰਦਾ ਮੈਂ ਮੁੰਡੇ ਦਿੰਦਾ, ਮੈਂ ਫਲਾਣੇ ਨੂੰ ਮੁੰਡਾ ਦਿੱਤਾ, ਮੈਂ ਨਾਂ ਰੱਖਿਆ, ਮੈਂ ਉਹ ਕਰਿਆ। ਸ੍ਰਿਸ਼ਟੀ ਕਹਿੰਦੀ ਹੈ ਮੈਂ ਇਹਨੂੰ ਕੋਈ ਹਰਾਉਣ ਵਾਲਾ ਨਹੀਂ ਜੰਮਿਆ, ਕੋਈ ਜਿਤਾਉਣ ਵਾਲਾ ਨਹੀਂ ਜੰਮਿਆ। ਪਤੰਦਰਾ ਤੇਰੇ ਸਾਰੇ ਹੋਵੇ, ਤੂੰ ਸਾਰੀ ਪਾਰਟੀ ਜਿਤਾਉਣ ਦਾ ਜਿਹੜੀ ਨਾਲ ਤੂੰ ਜੁੜਿਆ ਸੀ ਕੋਈ ਵੀ ਆ, ਜੇ ਤੇਰੇ ਆਏ ਬੋਲ ਤੇਰੇ ਪੂਰੇ ਹੁੰਦੇ ਹੁਣ, ਲੈ ਮੈਨੂੰ ਕਰ ਕੀ ਕਰਦਾ ਜੇ ਤੇਰੇ ਬੋਲ ਪੂਰੇ ਹੁੰਦੇ ਆ। ਤੇ ਹਾਂ ਲੋਕ ਭੋਲੇ ਆ ਬਾਈ, ਮੁੰਡੇ ਮੰਡਿਆਂ ਦਾ ਲੋਕਾਂ ਨੂੰ ਇੰਨਾ ਹੋਇਆ ਪਿਆ, ਜਨਾਨੀਆਂ ਨੂੰ ਖਾਸ ਕਰਕੇ, ਕਿਤੇ ਵੀ ਜਾਣ ਨੂੰ ਤਿਆਰ ਆ ਬਾਈ। ਹਰੇਕ ਬੰਦਾ ਦੁਖੀ ਬੰਦਾ ਜਾਂਦਾ, ਪਰ ਉਹ ਬੰਦੇ ਦੀ ਮਾੜੀ ਗੱਲ ਆ ਵੀ ਤੂੰ ਯਾਰ ਜੇ ਤੈਨੂੰ ਲੋਕ ਮਾੜਾ ਜਿਹਾ ਤੈਨੂੰ ਪਿਆਰ ਕਰਨ ਲੱਗ ਗਏ, ਤੂੰ ਕਿਹੜੇ ਪਾਸੇ ਨੂੰ ਗੇਮ ਘੁਮਾਉਣਾ ਯਾਰ, ਕਮਾਲ ਹੈ। ਗੇਮ ਘੁੰਮ ਵੀ ਗਈ ਬਾਈ, ਲੋਕ ਜਾਣ ਵੀ ਲੱਗ ਗਏ। ਚੈਨਲ ਵਾਲਿਆਂ ਤਾਂ ਬਈ, ਚੈਨਲ ਵਾਲੇ ਤਾਂ ਬਈ ਉਹਨਾਂ ਨੂੰ ਤਾਂ ਚਾਹੀਦਾ ਹੁੰਦਾ ਕੋਈ ਵੀ ਜਿਹਨੂੰ ਲੋਕ ਚਾਹਣ ਮਸ਼ਹੂਰ, ਚਾਹੇ ਕੋਈ ਬੰਦਾ ਚਾਹੇ ਕੋਈ ਚੀਜ਼ ਜਾਂ ਜਗ੍ਹਾ ਹੈ, ਉਹਨੂੰ ਉੱਥੇ ਫਿਰ ਹੋੜ ਲੱਗ ਜਾਂਦੀ। ਅੱਜ ਕੱਲ੍ਹ ਜਾਣਾ ਖਣਾ ਚੈਨਲ ਬਣਾਈ ਬੈਠਾ ਬਾਈ, ਠੀਕ ਹੈ। ਉਹਨਾਂ ਨੇ ਨਹੀਂ ਦੇਖਣਾ ਵੀ ਇਹ ਚੀਜ਼ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਜਾਂ ਫਾਇਦਾ ਹੁੰਦਾ ਹੈ। ਹਾਂ ਗੁਰਮੀਤ ਬਰਾੜ ਕਹਿੰਦਾ ਚੂਹੇ ਨੂੰ ਹਲਦੀ ਦੀ ਗੰਢੀ ਤੇ ਹੈਗੀ, ਸਹੀ ਗੱਲ ਆ ਬਾਈ।
ਹਾਂ ਚਲੋ ਬਾਕੀ ਬਾਈ ਲੋਕ ਯਾਰ ਮੈਂ ਕਮਾਲ ਮੰਨਦਾ। ਚਲੋ ਲੋਕ ਤੁਸੀਂ ਹਾਸੇ ਮਜ਼ਾਕ ਚ ਉਹਨੇ ਗੱਲਾਂ ਸੁਣ ਲਓ, ਉਹਦੇ ਘਰੇ ਜਾਣਾ, ਇਕੱਠ ਕਰਨੇ, ਮੁੰਡੇ ਭਾਲਦੇ ਆ, ਉਹ ਤੋਂ ਪਤਾ ਨਹੀਂ ਕੀ ਭਾਲਦੇ ਆ, ਕਿਹੜੇ ਬੋਲ ਕਰਾਉਂਦੇ ਆ। ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ ਯਾਰ, ਸ਼ਰਮ ਹੀ ਹੈ ਨਹੀਂ ਲੋਕਾਂ ਨੂੰ। ਬੰਦੇ ਨੇ ਯਾਰ ਗੇਮ ਦੇਖ ਲਈ ਯਾਰ, ਕਮਾਲ ਆ ਊਂ ਤਾਂ ਹਨਾ। ਲੋਕ ਲੁੱਟਣੋਂ ਪਈ ਆ, ਦੁਨੀਆ ਲੁੱਟਣੋਂ ਪਈ ਆ, ਇਹ ਗੱਲ ਜਮਾਂ ਸੱਚ ਆ। ਲੋਕ ਭੇਡਾਂ ਵਰਗੇ ਆ, ਜਿਵੇਂ ਮਰਜ਼ੀ ਮਗਰ ਲਾ ਲਾ। ਲਾਗੇ ਬਾਈ ਪਾਰ ਹੈ ਕੰਮ ਹੁਣ ਤਾਂ, ਪਰ ਆਪਾਂ ਵਿਰੋਧ ਕਰਾਂਗੇ ਜਿੰਨਾ ਕਰ ਸਕੇ, ਲੋਕ ਜਾਣ ਠੀਕ ਹੈ। ਤੇ ਪਰ ਯਾਰ ਦੇਖੋ ਤਾਂ ਸਹੀ ਕੀ ਤੂੰ ਚੀਜ਼ ਹੈ, ਕੀ ਗੱਲਬਾਤ ਹੈ, ਕਿੱਧਰੋਂ ਕੀ ਕਿੱਧਰ ਜਾਨਾ ਯਾਰ ਤੂੰ। ਸ੍ਰਿਸ਼ਟੀ ਕਹਿੰਦੀ ਹੈ 32 ਦੰਦ ਹੈ ਮੇਰੇ, ਆਪਰੇਸ਼ਨ ਤੋਂ ਬਾਅਦ ਵੀ ਮੁੰਡਾ ਹੁੰਦਾ। ਜਿਹੜੀਆਂ ਬੁੜੀਆਂ ਜਾਂ ਜਿਨ੍ਹਾਂ ਨੂੰ ਮੁੰਡੇ ਦੀ ਭੁੱਖ ਆ, ਉਹਨਾਂ ਨੇ ਵੀਡੀਓ ਦੇਖੀ ਵੀ ਆਪਰੇਸ਼ਨ ਤੋਂ ਬਾਅਦ ਵੀ ਹੋ ਗਿਆ। ਭੈਣ ਆਪਣਾ ਤਾਂ ਆਪਰੇਸ਼ਨ ਵੀ ਨਹੀਂ ਹੋਇਆ, ਆਪਣਾ ਤਾਂ ਆਪਰੇਸ਼ਨ ਵੀ ਨਹੀਂ ਹੋਇਆ, ਤੇ ਆਪਣੇ ਕਿਉਂ ਨਾ ਹੋ ਜਦੋਂ ਆਪਰੇਸ਼ਨ ਤੋਂ ਬਾਅਦ ਮੁੰਡਾ ਉਹਦੇ ਬੋਲ ਨਾਲ ਹੋ ਗਿਆ। ਇੰਨੀ ਗੱਲ ਤਾਂ ਲੋਕਾਂ ਨੂੰ ਵਾਧੂ ਆ। ਲਾਗੇ ਬਈ ਜਾਣ ਕੀ ਯਾਰ ਲੋਕਾਂ ਦਾ ਜਮਾਂ ਸਰੇ ਹੀ ਪਿਆ। ਹੋਰ ਸੁਣਾਓ ਕੋਈ ਗੱਲਬਾਤ ਕਿਵੇਂ ਆ, ਹੋਰ ਕੋਈ ਪੰਜਾਬ ਦਾ ਮੁੱਦਾ, ਕੋਈ ਗੱਲਬਾਤ? ਜਿੰਨੇ ਵੀਰ ਦੇਖਦੇ ਆ, ਤੁਹਾਨੂੰ ਸਾਰਿਆਂ ਨੂੰ ਸੌਣ ਲੱਗੇ ਵੀਡੀਓ ਸਾਰਿਆਂ।